ਕਿੰਨੇ ਬੋਟਸ ਲੈ ਕੇ ਆਏ ਔਰ ਕਿਹੜੀ ਜਗ੍ਹਾ ਤੇ ਅੱਜ ਲੈ ਕੇ ਆਏ ਔਰ ਕਿੱਥੋਂ ਲੈ ਕੇ ਆਏ ਅੱਛਾ ਮੈਂ ਕੈਨੇਡੀਅਨ ਸੀ ਰਹਿ ਸੀ ਨਾ ਮੈਂ ਹਮਾਚਲ ਚ ਰਹਿਨੀ ਆ ਉੱਥੇ ਮੈਡੀਟੇਸ਼ਨ ਸੈਂਟਰ ਆ ਸਾਡਾ ਤੇ ਅਸੀਂ ਬੋਟਸ ਲੈ ਕੇ ਆਏ ਦੁਬਈ ਤੋਂ ਦੁਬਈ ਤੋਂ ਇੱਕੋ ਹੀ ਦਿਨ ਚ ਜਾ ਕੇ ਖਰੀਦ ਕੇ ਤੇ ਜਹਾਜ਼ਾਂ ਦੇ ਰਾਹੀਂ ਅਸੀਂ ਲੈ ਕੇ ਆਏ ਤੇ ਹੁਣ ਅਸੀਂ ਫਿਰੋਜ਼ਪੁਰ ਸ਼ਹਿਰ ਚ ਖੜੇ ਆ ਤੇ ਫਿਰੋਜ਼ਪੁਰ ਨੂੰ ਬਹੁਤ ਜ਼ਿਆਦਾ ਲੋਡ ਆ ਜੋ ਅਸੀਂ ਅੱਖਾਂ ਦੇ ਸਾਹਮਣੇ ਵੇਖ ਰਹੇ ਇੰਨਾ ਪਾਣੀ ਆ ਤੇ ਇਸ ਕਰਕੇ ਬੋਟਸ ਇਥੇ ਪਹੁੰਚਾਏ ਅਸੀਂ ਕਹਿੰਦੇ ਆ ਰਾਤੋਂ ਰਾਤ ਬੋਟਸ ਮਗਾਈਆਂ ਗੱਡੀਆਂ ਜੀ ਔਰ ਤੁਸੀਂ ਦੇਖਿਆ ਤੁਹਾਨੂੰ ਲੱਗਿਆ ਵੀ ਲੋਕ ਜਿਆਦਾ ਪੀੜਤ ਨੇ ਔਰ ਤੁਹਾਨੂੰ ਲੱਗਿਆ ਇਸ ਜਗ੍ਹਾ ਦੀ ਚਾਹੀਦੀਆਂ ਨੇ ਰਾਤੂ ਰਾਤ ਮਗਾ ਕੇ ਲਿਆਂਦੀਆਂ ਉਹ ਕੀ ਕਹਾਣੀ ਸੀ ਇੱਕ ਇਨਸਾਨੀਅਤ ਕਹਿ ਲੋ ਅੰਦਰੋਂ ਦਰਦ ਤੇ ਹੁੰਦਾ ਨਾ ਕਿ ਅਸੀਂ ਚੰਗੇ ਪੱਲੇ ਬੈਠੇ ਆ ਕਨੇਡੀਅਨ ਆ ਸਭ ਕੁਝ ਮਿਲਿਆ ਜੇ ਹਮਾਚਲ ਜਿਸੀ ਮੇਰੇ ਜਗ੍ਹਾ 'ਚ ਚਲੋ ਟਚਵਰ ਬਹੁਤ ਵਧੀਆ ਸੀ ਸਾਰਾ ਕੁਝ ਸਾਨੂੰ ਕੁਝ ਨਹੀਂ ਹੋਇਆ ਬਟ ਇੱਕ ਵੇਖ ਕੇ ਵੀਡੀਓਜ਼ ਦਰਦ ਤੇ ਹੁੰਦੀ ਨਾ ਅੰਦਰੋਂ ਵੀ ਜੇ ਅਸੀਂ ਉਸ ਜਗ੍ਹਾ 'ਚ ਹੋਈ ਏ ਤੇ ਸਾਡੇ ਨਾਲ ਇਦਾਂ ਬਿਤੇ ਤੇ ਸਾਡੇ ਦਿਲ 'ਚ ਕੀ ਹੋਣਾ ਉਹ ਦਰਦ ਨੇ ਬਸ ਇਹ ਸਾਰੀ ਸੇਵਾ ਕਰਾਈ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਰਾਤ ਦੇ ਵਿੱਚ ਬੂਸ ਫਿਰ ਲੈਣ ਹਾਂਜੀ ਅਸੀਂ ਮੈਂ ਅੰਮ੍ਰਿਤਸਰ ਪਹੁੰਚੀ ਸੀ 10:30 ਵਜੇ ਅਸੀਂ ਮੀਟਿੰਗ ਕੀਤੀ ਸਾਰੇ ਨੇ 12 ਰਾਤ ਦੇ 12 ਵਜੇ ਤੋਂ ਬਾਅਦ ਟਿਕ ਫਿਰ ਅਸੀਂ ਦਰਬਾਰ ਸਾਹਿਬਗੇ ਅਰਦਾਸ ਕੀਤੀ ਤੇ 6 ਵਜੇ 에ਰਪੋਰਟ ਪਹੁੰਚੇ 9 ਵਜੇ ਦੀ ਫਲਾਈਟ ਸੀ 1:30 ਵਜੇ ਦੁਬਈ ਦੇ ਟਾਈਮ ਤੇ 에ਰਪੋਰਟ ਤੋਂ ਨਿਕਕੇ ਤੇ ਫਿਰ ਲੈਣ ਆ ਗਈ ਸੀ ਸੰਗਤ 1:30 ਘੰਟੇ ਦਾ ਡਰਾਈਵ ਸੀ 7 ਸੀਜ਼ ਜਿਹੜੀ ਕੰਪਨੀ ਆ ਜਿੱਥੇ ਸਾਰੇ ਬੋਟਸ ਬਣਦੇ ਆ ਉੱਥੇ ਗਏ ਉੱਥੇ ਆਰਡਰ ਦਿੱਤਾ ਆ ਤੇ ਤੁਸੀਂ ਯਕੀਨ ਕਰੋ ਜਦੋਂ ਆਰਡਰ ਦਿੱਤਾ ਇਹ ਵੀ ਨਹੀਂ ਪਤਾ ਸੀ ਕਿ ਸੇਵਾ ਕਿਤੋਂ ਹੋਣੀ ਆਰਡਰ ਦੇਤਾ ਉਹਨਾਂ ਨੇ ਕਹਿਤਾ ਕਿ ਸਾਨੂੰ ਮੋਟਰ ਚੈੱਕ ਕਰਨ ਦੋ ਤੁਸੀਂ ਕੱਲ ਨੂੰ ਲੈਣ ਆਜੋ ਤੇ ਮੈਂ ਕਿਹਾ ਮੇਰੀ ਫਲਾਈਟ ਹੈ ਵਾਪਸੀ ਦੀ ਕਹਿੰਦਾ ਤੁਸੀਂ 2 ਘੰਟੇ ਪਹਿਲਾਂ ਪਾਵੇ ਆਜੋ ਫਿਰ ਅਸੀਂ ਗਏ ਤਿੰਨ ਚਾਰ ਮ ਕੀਤੀ ਬੋਟਸ ਦੀ ਤੇ ਫਿਰ ਨਾ ਜਦੋਂ ਉਹਨਾਂ ਦਾ ਫੋਨ ਆ ਗਿਆ ਵੀ ਰੈਡੀ ਆ ਲੈ ਜਾਓ ਫਿਰ ਅਸੀਂ ਦੁਬਾਰਾ ਗਏ ਤੇ ਪੇਮੈਂਟ ਦੇ ਕੇ ਤੇ ਚੁੱਕਿਆ ਤੇ ਫਿਰ 에어ਪੋਰਟ ਚਲੇ ਗਏ 에어ਪੋਰਟ ਵਾਲਨੇ ਥੋੜਾ ਜਿਹਾ ਉਹ ਕੀਤਾ ਆ बिकॉज ਸਾਈਜ਼ ਬਹੁਤ ਵੱਡਾ ਆ ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਇਦਾਂ ਸੇਵਾ 'ਚ ਜਾ ਰਹੇ ਆ 3200 ਦਰਾਮ ਲੱਗੇ ਸਿਰਫ 에어ਪੋਰਟ ਦੇ ਫੀਸ ਐ 80000 ਇੰਡੀਆ ਰੁਪਏ ਦੀ ਫੀਸ ਸੀ ਹੈ ਫਿਰ ਅਮਰਸਰ 에어ਪੋਰਟ ਉਤਰੇ ਉਹਨਾਂ ਨੇ ਵੀ ਕਿਹਾ ਕਿ ਇਹ ਬਹੁਤ ਵੱਡਾ ਆ ਇਹ ਆ ਉਹ ਤੇ ਪੈਸੇ ਤੁਸੀਂ ਇੱਥੇ ਵੀ ਦਿਓ ਡਿਊਟੀ ਮੈਂ ਕਿ ਇੱਥੇ ਕਿਉਂ ਡਿਊਟੀ ਲੈ ਰਹੇ ਐ ਐਸੀ ਮਤਲਬ ਅਮਰਸਰ ਸ਼ਹਿਰ ਵਸਤੇ ਤੇ ਲੈ ਕੇ ਆਏ ਹਨਾ ਤੇ ਫਿਰ ਉਹਨਾਂ ਨੇ ਕਿਹਾ ਸੀ ਠੀਕ ਐ ਤੁਸੀਂ ਲੈ ਜਾਓ ਹੋਰ ਕੀ ਕੁਝ ਇਹਦੇ ਨਾਲ ਇਹੋ ਬੋਟ ਇਹਦੇ ਨਾਲ ਸਾਡੀ ਟੀਮ ਨੇ 2 ਦਿਨ ਇੱਕ ਦਿਨ ਦੇ ਵਿੱਚ ਲਗਾਤਾਰ ਬਿਨਾਂ ਨੀਂਦ ਤੋਂ ਇਵਨ ਭੁੱਖੇ ਲੱਗੇ ਸੀ ਛੋਟੇ ਛੋਟੇ ਬੱਚੇ ਵੀ ਨਾਲ ਲੱਗੇ ਸੀ 4 ਕਿਟਸ ਤਿਆਰ ਕੀਤੀਆਂ ਪਹਿਲੀ ਕਿਟ ਮੈਡੀਕਲ ਆ ਪੈਰਾਸੈਟਮੋਲ ਆ ਐਂਟੀ ਅਲਰਜੈਂਸ ਆ ਜਿੰਨੇ ਵੀ ਦਵਾਈਆਂ ਚਾਹੀਦੀਆਂ ਡਿਟੋਲ ਹੋ ਗਿਆ ਹਰ ਚੀਜ਼ ਜਿਹੜੀ ਮੈਡੀਸਿਨ ਨਾਲ ਰਿਲੇਟਡ ਆ ਟੂਥ ਬ੍ਰਸ਼ ਟੂਥਪੇਸਟ ਹਾਈਜੀਨ ਵਾਸਤੇ ਠੀਕ ਹੈ ਸੈਕਿੰਡ ਹੈਗਾ ਬਿਲਕੁਲ ਸੈਨੀਟਰੀ ਚੀਜ਼ਾਂ ਜਿਹੜੇ ਬੀਬੀਆਂ ਨੂੰ ਚਾਹੀਦੀਆਂ ਸੈਨੀਟਰੀ ਪੈਡਸ ਹੋ ਗਏ ਫਿਰ ਬੱਚਿਆਂ ਦੇ ਡਾਈਪਰਸ ਹੋ ਗਏ ਫਿਰ ਇੱਕ ਕਿਟ ਤਿਆਰ ਕੀਤੀ ਜਿੱਥੇ ਸਿਰਫ ਆਪਣੇ ਸਰੀਰ ਨੂੰ ਸਫਾਈ ਵਾਸਤੇ ਟਾਵਲ ਹੋ ਗਿਆ ਡਿਟੋਲ ਹੋ ਗਿਆ ਵੈਟ ਵਾਈਪਸ ਹੋ ਗਏ ਸ਼ੈਂਪੂ ਕੰਡੀਸ਼ਨਰ ਇਹੋ ਜਿਹੀ ਚੀਜ਼ਾਂ ਜਿਹਦੇ ਬਾਰੇ ਕਈ ਸੋਚਦੇ ਨਹੀਂ ਪੱਗਾਂ ਦੀ ਪਿੰਨਾਂ ਤੱਕ ਅਸੀਂ ਰੱਖਿਆ ਵੀ ਸਰਦ ਤੇ ਪੱਗਾਂ ਦੀ ਪਿੰਨਾ ਬਕਸੂਏ ਬੀਬੀਆਂ ਵਾਸਤੇ ਕਿ ਨਿੱਕੀ ਨਿੱਕੀ ਚੀਜ਼ਾਂ ਨੇਲ ਕਟਰ ਹੋ ਗਿਆ ਐਦਾਂ ਦੀ ਚੀਜ਼ਾਂ ਅਸੀਂ ਚਾਰ ਕਿਟਸ ਤਿਆਰ ਕੀਤੀਆਂ ਤੇ ਅੱਗੇ ਵੀ ਜੇ ਲੋੜ ਆ ਤੇ ਸਾਨੂੰ ਦੱਸਿਓ ਜ਼ਰੂਰ ਮੈਡੀਕਲ ਦੀ ਫੈਸਿਲਿਟੀ ਜਿੰਨੀ ਹੋ ਸਕਦੀ ਅੱਜ ਸੇਵਾ ਆਈ ਮੈਨੂੰ ਉਹਨਾਂ ਨੇ ਕਿਹਾ ਇਹ ਸੇਵਾ ਤੋਂ ਬਾਅਦ 1000 ਪੈਡ ਤੇ 1000 ਡਾਈਪਰ ਤੁਸੀਂ ਲੈ ਜਾਓ ਸਾਡੀ ਫਾਰਮੇਸੀ ਤੋਂ ਤੇ ਉਹਨਾਂ ਨੇ ਵੀ ਸੇਵਾ ਕੀਤੀ ਆ ਤੇ ਸੈਨੀਟਾਈਜ਼ਿੰਗ ਜਿੰਨਾ ਹੋ ਸਕਦਾ ਕਿਉਂਕਿ ਬਿਮਾਰੀਆਂ ਜਿਵੇਂ ਵੀਰ ਜੀ ਨੇ ਕਿਹਾ ਬਿਮਾਰੀਆਂ ਤੇ ਲੱਗਣੀਆਂ ਮਹਾਰਜ ਕਿਰਪਾ ਕਰੇ ਨਾ ਲੱਗਣੇ ਪਰ ਜੇ ਬਾਈ ਚਾਂਸ ਇਹ ਚੀਜ਼ਾਂ ਜਿੰਨਾ ਸੈਨੀਟਾਈਜ਼ ਕਰਕੇ ਮਾਸਕ ਕਰਾਂਗੇ ਉਹਨਾਂ ਹੀ ਅਸੀਂ بچਾਂਗੇ ਬਿਮਾਰੀਆਂ ਤੋਂ ਤੇ ਰਾਸ਼ਨ ਦੀ ਸੇਵਾ ਤੇ ਬਹੁਤ ਹੋ ਰਹੀ ਇਸ ਕਰਕੇ ਸਾਨੂੰ ਫੋਨ ਸਪੈਸ਼ਲਾਈਜ਼ ਸੀ ਰਾਸ਼ਨ ਵੀ ਲੈ ਕੇ ਆਉਣ ਲੱਗੇ ਸੀ ਉਹਨਾਂ ਨੇ ਕਿਹਾ ਲੰਗਰ ਦੀ ਕੋਈ ਸੇਵਾ ਨਾ ਕਰੋ ਮੈਡੀਕਲ ਬਿਬੀਆਂ ਦੇ ਜਿਹੜੇ ਸੈਨੇਟਰੀ ਤੇ ਬੱਚਿਆਂ ਦੇ ਡਾਈਪਰ ਬੱਚਿਆਂ ਦਾ ਸਮਾਨ ਵੀ ਲੱਗ ਗਿਆ। ਬੱਚੇ ਵਾਸਤੇ ਜੌਨਸਨ ਦਾ ਬੇਬੀ ਪਾਊਡਰ ਵੀ ਹੈ। ਹਿਮਾਲਿਆ ਦਾ ਬੇਬੀ ਮਾਲਿਸ਼ ਵਾਲੇ ਵਾਸਤੇ ਤੇਲ, ਖਲਚੀਆਂ ਇਹਨਾਂ ਦੀ ਦੁਕਾਨ ਆ। ਇਹਨਾਂ ਨੇ ਟਾਊਲਸ ਵੀ ਪੈਕ ਕਰਕੇ ਰੱਖੇ ਆ। ਸੋ ਜਿੰਨਾ ਹੋ ਸਕਿਆ ਮਹਾਰਾਜ ਨੇ ਕਰਵਾਇਆ। ਕਿੰਨੀਆਂ ਬੋਟਸ ਲੈ ਕੇ ਆਏ ਔਰ ਕਿਹੜੀ ਜਗ੍ਹਾ ਤੇ ਅੱਜ ਲੈ ਕੇ ਆਏ ਔਰ ਕਿੱਥੋਂ ਲੈ ਕੇ ਆਏ? ਅੱਛਾ ਮੈਂ ਕੈਨੇਡੀਅਨ ਸੀਰੀਸਨ ਆ। ਮੈਂ ਹਮਾਚਲ ਚ ਰਹਿਣੀ ਆ। ਉੱਥੇ ਮੈਡੀਟੇਸ਼ਨ ਸੈਂਟਰ ਆ ਸਾਡਾ ਤੇ ਅਸੀਂ ਬੋਟਸ ਲੈ ਕੇ ਆਏ ਦੁਬਈ ਤੋਂ। ਦੁਬਈ ਤੋਂ ਇੱਕੋ ਹੀ ਦਿਨ ਚ ਜਾ ਕੇ ਖ ਕਿਆਏ ਤੇ ਹੁਣ ਅਸੀਂ ਫਿਰੋਜ਼ਪੁਰ ਸ਼ਹਿਰ ਚ ਖੜੇ ਆ ਤੇ ਫਿਰੋਜ਼ਪੁਰ ਨੂੰ ਬਹੁਤ ਜ਼ਿਆਦੀ ਲੋੜ ਹੈ ਜੋ ਅਸੀਂ ਅੱਖਾਂ ਦੇ ਸਾਹਮਣੇ ਵੇਖ ਰਹੇ ਇਹਨਾਂ ਪਾਣੀ ਆ ਤੇ ਇਸ ਕਰਕੇ ਬੋਟਸ ਇੱਥੇ ਪਹੁੰਚਾਏ ਅਸੀਂ ਕਹਿੰਦੇ ਆ ਰਾਤੋਂ ਰਾਤ ਬੋਟਸ ਮਗਾਈਆਂ ਜਾਂਦੀਆਂ ਜੀ ਔਰ ਤੁਸੀਂ ਦੇਖਿਆ ਤੁਹਾਨੂੰ ਲੱਗਿਆ ਵੀ ਲੋਕ ਬੜੇ ਜ਼ਿਆਦਾ ਪੀੜਤ ਨਹੀਂ ਔਰ ਤੁਹਾਨੂੰ ਲੱਗਿਆ ਇਸ ਜਗ੍ਹਾ ਦੀ ਚਾਹੀਦੀਆਂ ਨੇ ਰਾਤੂ-ਰਾਤ ਮਗਾ ਕੇ ਲੈਂਦੀਆਂ ਉਹ ਕੀ ਕਹਾਣੀ ਸੀ ਇੱਕ ਇਨਸਾਨੀਅਤ ਕਹਿ ਲੋ ਅੰਦਰੋਂ ਦਰਦ ਤੇ ਹੁੰਦਾ ਨਾ ਕਿ ਅਸੀਂ ਚੰਗੇ ਪੱਲੇ ਬੈਠੇ ਆ ਕਨੇਡੀਅਨ ਆ ਸਭ ਕੁਝ ਮਿਲਿਆ ਜੇ ਹਮਾਚਲ ਜਿਸੀ ਮੇਰੇ ਜਗ੍ਹਾ 'ਚ ਚਲੋ ਟਚਵਰ ਬਹੁਤ ਵਧੀਆ ਸੀ ਸਾਰਾ ਕੁਝ ਸਾਨੂੰ ਕੁਝ ਨਹੀਂ ਹੋਇਆ ਬਟ ਇੱਕ ਵੇਖ ਕੇ ਵੀਡੀਓਜ਼ ਦਰਦ ਤੇ ਹੁੰਦੀ ਨਾ ਅੰਦਰੋਂ ਵੀ ਜੇ ਅਸੀਂ ਉਸ ਜਗ੍ਹਾ 'ਚ ਹੋਈ ਐ ਤੇ ਸਾਡੇ ਨਾਲ ਇਦਾਂ ਬਿਤੇ ਤੇ ਸਾਡੇ ਦਿਲ 'ਚ ਕੀ ਹੋਣਾ ਉਹ ਦਰਦ ਨੇ ਬਸ ਇਹ ਸਾਰੀ ਸੇਵਾ ਕਰਾਈ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਰਾਤ ਦੇ ਵਿੱਚ ਹੀ ਬੂਸ ਫਿਰ ਲੈ ਜਾਂਦੇ ਹਾਂ ਅਸੀਂ ਮੈਂ ਅੰਮ੍ਰਿਤਸਰ ਪਹੁੰਚੀ ਸੀ 10:30 ਵਜੇ ਅਸੀਂ ਮੀਟਿੰਗ ਕੀਤੀ ਸਾਰੇ ਨੇ 12 ਰਾਤ ਦੇ 12 ਵਜੇ ਤੋਂ ਬਾਅਦ ਟਿਕ ਫਿਰ ਅਸੀਂ ਦਰਬਾਰ ਸਾਹਿਬਗੇ ਅਰਦਾਸ ਕੀਤੀ ਤੇ 6 ਵਜੇ 에ਰਪੋਰਟ ਪਹੁੰਚੇ 9 ਵਜੇ ਦੀ ਫਲਾਈਟ ਸੀ 1:30 ਵਜੇ ਦੁਬਈ ਦੇ ਟਾਈਮ ਤੇ 에ਰਪੋਰਟ ਤੋਂ ਨਿਕਕੇ ਤੇ ਫਿਰ ਲੈਣ ਆ ਗਈ ਸੀ ਸੰਗਤ 1:30 ਘੰਟੇ ਦਾ ਡਰਾਈਵ ਸੀ 7 ਸੀਜ਼ ਜਿਹੜੀ ਕੰਪਨੀ ਆ ਜਿੱਥੇ ਸਾਰੇ ਬੋਟਸ ਬਣਦੇ ਆ ਉੱਥੇ ਗਏ ਉੱਥੇ ਆਰਡਰ ਦਿੱਤਾ ਆ ਤੇ ਤੁਸੀਂ ਯਕੀਨ ਕਰੋ ਜਦੋਂ ਆਰਡਰ ਦਿੱਤਾ ਇਹ ਵੀ ਨਹੀਂ ਪਤਾ ਸੀ ਕਿ ਸੇਵਾ ਕਿਤੋਂ ਹੋਣੀ ਆਰਡਰ ਦੇਤਾ ਉਹਨਾਂ ਨੇ ਕਹਿਤਾ ਕਿ ਸਾਨੂੰ ਮੋਟਰ ਚੈੱਕ ਕਰਨ ਦੋ ਤੁਸੀਂ ਕੱਲ ਨੂੰ ਲੈਣ ਆਜੋ ਤੇ ਮੈਂ ਕਿਹਾ ਮੇਰੀ ਫਲਾਈਟ ਹੈ ਵਾਪਸੀ ਦੀ ਕਹਿੰਦਾ ਤੁਸੀਂ 2 ਘੰਟੇ ਪਹਿਲਾਂ ਪਾਵੇ ਆਜੋ ਫਿਰ ਅਸੀਂ ਗਏ ਤਿੰਨ ਚਾਰ ਮ ਕਿਤੀ ਬੋਟਸ ਦੀ ਤੇ ਫਿਰ ਨਾ ਜਦੋਂ ਉਹਨਾਂ ਦਾ ਫੋਨ ਆ ਗਿਆ ਵੀ ਰੈਡੀ ਆ ਲੈ ਜਾਓ ਫਿਰ ਅਸੀਂ ਦੁਬਾਰਾ ਗਏ ਤੇ ਪੇਮੈਂਟ ਦੇ ਕੇ ਤੇ ਚੁੱਕਿਆ ਤੇ ਜੇ ਫਿਰ 에어ਪੋਰਟ ਚਲੇ ਗਏ 에어ਪੋਰਟ ਵਾਲ ਨੇ ਥੋੜਾ ਜਾ ਉਹ ਕੀਤਾ ਆ बिकॉज ਸਾਈਜ਼ ਬਹੁਤ ਵੱਡਾ ਆ ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਇਦਾਂ ਸੇਵਾ 'ਚ ਜਾ ਰਹੇ ਆ 3200 ਦਰਾਮ ਲੱਗੇ ਸਿਰਫ 에어ਪੋਰਟ ਦੇ ਫੀਸ ਐ 80000 ਇੰਡੀਆ ਰੁਪਏ ਦੇ ਫੀਸ ਹੀ ਐ ਫਿਰ ਅਮਰਸਰ 에어ਪੋਰਟ ਉਤਰੇ ਉਹਨਾਂ ਨੇ ਵੀ ਕਿਹਾ ਕਿ ਇਹ ਬਹੁਤ ਵੱਡਾ ਆ ਇਹ ਆ ਬਹੁਤ ਤੇ ਪੈਸੇ ਤੁਸੀਂ ਇੱਥੇ ਵੀ ਦਿਓ ਡਿਊਟੀ ਮੈਂ ਕਿ ਇੱਥੇ ਕਿਉਂ ਡਿਊਟੀ ਲੈ ਰਹੇ ਐ ਐਸੇ ਮਤਲਬ ਅਮਰਸਰ ਸ਼ਹਿਰ ਵਸਤੇ ਤੇ ਲੈ ਕੇ ਆਏ ਹਨਾ ਤੇ ਫਿਰ ਉਹਨਾਂ ਨੇ ਕਿਹਾ ਸੀ ਠੀਕ ਐ ਤੁਸੀਂ ਲੈ ਜਾਓ ਹੋਰ ਕੀ ਕੁਝ ਇਹਦੇ ਨਾਲ ਇਹੋ ਬੋਟ ਇਹਦੇ ਨਾਲ ਸਾਡੀ ਟੀਮ ਨੇ 2 ਦਿਨ ਇੱਕ ਦਿਨ ਦੇ ਵਿੱਚ ਲਗਾਤਾਰ ਬਿਨਾਂ ਨੀਂਦ ਤੋਂ ਇਵਨ ਭੁੱਖੇ ਲੱਗੇ ਸੀ ਛੋਟੇ ਛੋਟੇ ਬੱਚੇ ਵੀ ਨਾਲ ਲੱਗੇ ਸੀ 4 ਕਿਟਸ ਤਿਆਰ ਕੀਤੀਆਂ ਪਹਿਲੀ ਕਿਟ ਮੈਡੀਕਲ ਆ ਪੈਰਾਸੈਟਮੋਲ ਆ ਐਂਟੀ ਅਲਰਜੈਂਸ ਆ ਜਿੰਨੇ ਵੀ ਦਵਾਈਆਂ ਚਾਹੀਦੀਆਂ ਡਿਟੋਲ ਹੋ ਗਿਆ ਹਰ ਚੀਜ਼ ਜਿਹੜੀ ਮੈਡੀਸਿਨ ਨਾਲ ਰਿਲੇਟਡ ਆ ਟੂਥ ਬ੍ਰਸ਼ ਟੂਥਪੇਸਟ ਹਾਈਜੀਨ ਵਾਸਤੇ ਠੀਕ ਹੈ ਸੈਕਿੰਡ ਹੈਗਾ ਬਿਲਕੁਲ ਸੈਨੇਟਰੀ ਚੀਜ਼ਾਂ ਜਿਹੜੇ ਬੀਬੀਆਂ ਨੂੰ ਚਾਹੀਦੀਆਂ ਸੈਨੇਟਰੀ ਪੈਡਸ ਹੋ ਗਏ ਫਿਰ ਬੱਚਿਆਂ ਦੇ ਡਾਈਪਰਸ ਹੋ ਗਏ ਫਿਰ ਇੱਕ ਕਿਟ ਤਿਆਰ ਕੀਤੀ ਜਿੱਥੇ ਸਿਰਫ ਆਪਣੇ ਸਰੀਰ ਨੂੰ ਸਫਾਈ ਵਾਸਤੇ ਟਾਵਲ ਹੋ ਗਿਆ ਡਿਟੋਲ ਹੋ ਗਿਆ ਵੈਟ ਵਾਈਪਸ ਹੋ ਗਏ ਸ਼ੈਂਪੂ ਕੰਡੀਸ਼ਨਰ ਇਹੋ ਜਿਹੀ ਚੀਜ਼ਾਂ ਜਿਹਦੇ ਬਾਰੇ ਕਈ ਸੋਚਦੇ ਨਹੀਂ ਪੱਗਾਂ ਦੀ ਪਿੰਨਾਂ ਤੱਕ ਅਸੀਂ ਰੱਖਿਆ ਵੀ ਸਰਦਾਰ ਤੇ ਪੱਗਾਂ ਦੀ ਪਿੰਨਾ ਬਖਸੂਏ ਬੀਬੀਆਂ ਵਾਸਤੇ ਕਿੰਨੇ ਕਿੰਨੇ ਕੀ ਚੀਜ਼ਾਂ ਨੇਲ ਕਟਰ ਹੋ ਗਿਆ ਐਦਾਂ ਦੀਆਂ ਚੀਜ਼ਾਂ ਅਸੀਂ ਚਾਰ ਕਿਟਸ ਤਿਆਰ ਕੀਤੀਆਂ ਤੇ ਅੱਗੇ ਵੀ ਜੇ ਲੋੜ ਆ ਤੇ ਸਾਨੂੰ ਦੱਸਿਓ ਜ਼ਰੂਰ ਮੈਡੀਕਲ ਦੀ ਫੈਸਿਲਿਟੀ ਜਿੰਨੀ ਹੋ ਸਕਦੀ ਅੱਜ ਸੇਵਾ ਆਈ ਮੈਨੂੰ ਉਹਨਾਂ ਨੇ ਕਿਹਾ ਇਹ ਸੇਵਾ ਤੋਂ ਬਾਅਦ ਹਜ਼ਾਰ ਪੈਡ ਤੇ ਹਜ਼ਾਰ ਡਾਈਪਰ ਤੁਸੀਂ ਲੈ ਜਾਓ ਸਾਡੀ ਫਾਰਮੇਸੀ ਤੋਂ ਤੇ ਉਹਨਾਂ ਨੇ ਵੀ ਸੇਵਾ ਕੀਤੀ ਆ ਤੇ ਸੈਨੀਟਾਈਜ਼ਿੰਗ ਜਿੰਨਾ ਹੋ ਸਕਦਾ ਕਿਉਂਕਿ ਬਿਮਾਰੀਆਂ ਜਿਵੇਂ ਵੀਰ ਜੀ ਨੇ ਕਿਹਾ ਬਿਮਾਰੀਆਂ ਤੇ ਲੱਗਣੀਆਂ ਮਹਾਰਜ ਕਿਰਪਾ ਕਰੇ ਨਾ ਲੱਗਣ ਪਰ ਜੇ ਬਾਈ ਚਾਂਸ ਇਹ ਚੀਜ਼ਾਂ ਜਿੰਨਾ ਸੈਨੀਟਾਈਜ਼ ਕਰਕੇ ਮਾਸਕ ਵੀ ਅਸੀਂ ਪਾਏ ਫਾਈ ਕਰਾਂਗੇ ਉਹਨਾਂ ਹੀ ਅਸੀਂ بچਾਂਗੇ ਬਿਮਾਰੀਆਂ ਤੋਂ ਤੇ ਰਾਸ਼ਨ ਦੀ ਸੇਵਾ ਤੇ ਬਹੁਤ ਹੋ ਰਹੀ ਇਸ ਕਰਕੇ ਸਾਨੂੰ ਫੋਨ ਸਪੈਸ਼ਲਾਈਜ਼ ਸੀ ਰਾਸ਼ਨ ਵੀ ਲੈ ਕੇ ਆਉਣ ਲੱਗੇ ਸੀ ਉਹਨਾਂ ਨੇ ਕਿਹਾ ਲੰਗਰ ਦੀ ਕੋਈ ਸੇਵਾ ਨਾ ਕਰੋ ਮੈਡੀਕਲ ਬੀਬੀਆਂ ਦੇ ਜਿਹੜੇ ਸੈਨੀਟਰੀ ਤੇ ਬੱਚਿਆਂ ਦੇ ਡਾਈਪਰ ਬੱਚਿਆਂ ਦਾ ਸਮਾਨ ਵੀ ਲੱਗ ਗਿਆ। ਬੱਚੇ ਵਾਸਤੇ ਜੌਨਸਨ ਦਾ ਬੇਬੀ ਪਾਊਡਰ ਵੀ ਹੈ ਹਿਮਾਲਿਆ ਦਾ ਬੇਬੀ ਮਾਲਿਸ਼ ਵਾਲੇ ਵਾਸਤੇ ਤੇਲ ਖਲਚੀਆਂ ਇਹਨਾਂ ਦੀ ਦੁਕਾਨ ਆ ਇਹਨਾਂ ਨੇ ਟਾਊਲਸ ਵੀ ਪੈਕ ਕਰਕੇ ਰੱਖੇ ਆ। ਸੋ ਜਿੰਨਾ ਹੋ ਸਕਿਆ ਮਹਾਰਾਜ ਨੇ ਕਰਵਾਇਆ। ਕਿੰਨੀਆਂ ਬੋਟਸ ਲੈ ਕੇ ਆਏ ਔਰ ਕਿਹੜੀ ਜਗ੍ਹਾ ਤੇ ਅੱਜ ਲੈ ਕੇ ਆਏ ਔਰ ਕਿੱਥੋਂ ਲੈ ਕੇ ਆਏ? ਅੱਛਾ ਮੈਂ ਕੈਨੇਡੀਅਨ ਸਿਟੀ ਰਹਿਣੀਆਂ ਮੈਂ ਹਮਾਚਲ 'ਚ ਹੀ ਰਹਿਣੀ ਆ। ਉੱਥੇ ਮੈਡੀਟੇਸ਼ਨ ਸੈਂਟਰ ਆ ਸਾਡਾ ਤੇ ਅਸੀਂ ਬੋਟਸ ਲੈ ਕੇ ਆਏ ਦੁਬਈ ਤੋਂ। ਦੁਬਈ ਤੋਂ ਇੱਕੋ ਹੀ ਦਿਨ 'ਚ ਜਾ ਕੇ ਕਿਆ ਹੈ ਤੇ ਹੁਣ ਅਸੀਂ ਫਿਰੋਜ਼ਪੁਰ ਸ਼ਹਿਰ 'ਚ ਖੜੇ ਆ ਤੇ ਫਿਰੋਜ਼ਪੁਰ ਨੂੰ ਬਹੁਤ ਜ਼ਿਆਦੀ ਲੋਡ ਹੈ ਜੋ ਅਸੀਂ ਅੱਖਾਂ ਦੇ ਸਾਹਮਣੇ ਵੇਖ ਰਹੇ ਇਨਾ ਪਾਣੀ ਆ ਤੇ ਇਸ ਕਰਕੇ ਬੋਟਸ ਇਥੇ ਪਹੁੰਚਾਏ ਅਸੀਂ ਕਹਿੰਦੇ ਆ ਰਾਤੋਂ ਰਾਤ ਬੋਟਸ ਮਗਾਈਆਂ ਜਾਂਦੀਆਂ ਜੀ ਔਰ ਤੁਸੀਂ ਦੇਖਿਆ ਤੁਹਾਨੂੰ ਲੱਗਿਆ ਵੀ ਲੋਕ ਬੜੇ ਜ਼ਿਆਦਾ ਪੀੜਤ ਨਹੀਂ ਔਰ ਤੁਹਾਨੂੰ ਲੱਗਿਆ ਇਸ ਜਗ੍ਹਾ ਦੀ ਚਾਹੀਦੀਆਂ ਨੇ ਰਾਤੂ ਰਾਤ ਮਗਾ ਕੇ ਲਿਆਂਦੀਆਂ ਉਹ ਕੀ ਕਹਾਣੀ ਸੀ ਇਹ ਕਿਨਸਾਨੀਅਤ ਕਹ ਲੋ ਅੰਦਰੋਂ ਦਰਦ ਤੇ ਹੁੰਦਾ ਨਾ ਕਿ ਅਸੀਂ ਚੰਗੇ ਪੱਲੇ ਬੈਠੇ ਆ ਕਨੇਡੀਅਨ ਆ ਸਭ ਕੁਝ ਮਿਲਿਆ ਜੇ ਹਮਾਚਲ ਜਿਸੀ ਮੇਰੇ ਜਗ੍ਹਾ 'ਚ ਚਲੋ ਟਚਵੁੱਡ ਬਹੁਤ ਵਧੀਆ ਸੀ ਸਾਰਾ ਕੁਝ ਸਾਨੂੰ ਕੁਝ ਨਹੀਂ ਹੋਇਆ ਬਟ ਇੱਕ ਵੇਖ ਕੇ ਵੀਡੀਓਜ਼ ਦਰਦ ਜਗਾ ਜੀ ਹੋਈ ਹੈ ਤੇ ਸਾਡੇ ਨਾਲ ਇਦਾਂ ਬਿਤੇ ਤੇ ਸਾਡੇ ਦਿਲ ਚ ਕੀ ਹੋਣਾ ਉਹ ਦਰਦ ਨੇ ਬਸ ਇਹ ਸਾਰੀ ਸੇਵਾ ਕਰਾਈ ਵਾਹਿਗੁਰੂ ਦੀ ਕਿਰਪਾ ਨਾਲ ਇੱਕੋ ਰਾਤ ਦੇ ਵਿੱਚ ਹੀ ਬੋਟਸ ਫੇਰ ਲੈ ਆਂਦੇ ਹਾਂ ਅਸੀਂ ਮੈਂ ਅੰਮ੍ਰਿਤਸਰ ਪਹੁੰਚੀ ਸੀ 10:30 ਵਜੇ ਅਸੀਂ ਮੀਟਿੰਗ ਕੀਤੀ ਸਾਰੇ ਨੇ 12 ਰਾਤ ਦੇ 12 ਵਜੇ ਤੋਂ ਬਾਅਦ ਟਿਕਟ ਕਰਾ ਲਈ ਫਿਰ ਅਸੀਂ ਦਰਬਾਰ ਸਾਹਿਬਗੇ ਅਰਦਾਸ ਕੀਤੀ ਤੇ 6 ਵਜੇ 에ਰਪੋਰਟ ਪਹੁੰਚੇ 9 ਵਜੇ ਦੀ ਫਲਾਈਟ ਸੀ 1:30 ਵਜੇ ਦੁਬਈ ਦੇ ਟਾਈਮ ਤੇ 에ਰਪੋਰਟ ਤੋਂ ਨਿਕਕੇ ਤੇ ਫਿਰ ਲੈਣ ਆ ਗਈ ਸੀ ਸੰਗਤ 1:30 ਘੰਟੇ ਦਾ ਡਰਾਈਵ ਸੀ 7 ਸੀਜ਼ ਜਿਹੜੀ ਕੰਪਨੀ ਆ ਜਿੱਥੇ ਸਾਰੇ ਬੋਟਸ ਬਣਦੇ ਆ ਉੱਥੇ ਗਏ ਉੱਥੇ ਆਰਡਰ ਦਿੱਤਾ ਆ ਤੇ ਤੁਸੀਂ ਯਕੀਨ ਕਰੋ ਜਦੋਂ ਆਰਡਰ ਦਿੱਤਾ ਇਹ ਵੀ ਨਹੀਂ ਪਤਾ ਸੀ ਕਿ ਸੇਵਾ ਕਿੱਥੋਂ ਹੋਣੀ ਆਰਡਰ ਦੇਤਾ ਉਹਨਾਂ ਨੇ ਕਹਿ ਦਿੱਤਾ ਕਿ ਸਾਨੂੰ ਮੋਟਰ ਚੈੱਕ ਕਰਨ ਦਿਓ ਤੁਸੀਂ ਕੱਲ ਨੂੰ ਲੈਣ ਆਜੋ ਤੇ ਮੈਂ ਕਿ ਮੇਰੀ ਫਲਾਈਟ ਹੈ ਵਾਪਸੀ ਦੀ ਕਹਿੰਦਾ ਤੁਸੀਂ 2 ਘੰਟੇ ਪਹਿਲਾਂ ਪਾਵੇ ਆਜੋ ਫਿਰ ਅਸੀਂ ਗਏ ਤਿੰਨ ਚਾਰ ਮੀਟਿੰਗਾਂ ਕੀਤੀ ਉੱਥੋਂ ਦੀ ਸੰਗਤ ਨਹੀਂ ਸੇਵਾ ਕੀਤੀ ਬੋਟਸ ਦੀ ਤੇ ਫਿਰ ਜਦੋਂ ਉਹਨਾਂ ਦਾ ਫੋਨ ਆ ਗਿਆ ਵੀ ਰੈਡੀ ਆ ਲੈ ਜਾਓ ਫਿਰ ਅਸੀਂ ਦੁਬਾਰਾ ਗਏ ਤੇ ਪੇਮੈਂਟ ਦੇ ਕੇ ਤੇ ਚੁੱਕਿਆ ਤੇ ਜੇ ਫਿਰ 에어ਪੋਰਟ ਚਲੇ ਗਏ 에어ਪੋਰਟ ਵਾਲ ਨੇ ਥੋੜਾ ਜਾ ਉਹ ਕੀਤਾ ਆ बिकॉज ਸਾਈਜ਼ ਬਹੁਤ ਵੱਡਾ ਆ ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਇਦਾਂ ਸੇਵਾ 'ਚ ਜਾ ਰਹੇ ਆ 3200 ਦਰਾਮ ਲੱਗੇ ਸਿਰਫ 에어ਪੋਰਟ ਦੇ ਫੀਸ ਐ 80000 ਇੰਡੀਆ ਦੇ ਰੁਪਏ ਦੇ ਫੀਸ ਦੀ ਐ ਫਿਰ ਅਮਰਸਰ 에어ਪੋਰਟ ਉਤਰੇ ਉਹਨਾਂ ਨੇ ਵੀ ਕਿਹਾ ਕਿ ਇਹ ਬਹੁਤ ਵੱਡਾ ਆ ਇਹ ਆ ਬਹੁਤ ਤੇ ਪੈਸੇ ਤੁਸੀਂ ਇੱਥੇ ਵੀ ਦਿਓ ਡਿਊਟੀ ਮੈਂ ਕਿ ਇੱਥੇ ਕਿਉਂ ਡਿਊਟੀ ਲੈ ਰਹੇ ਐ ਐਸੇ ਮਤਲਬ ਅਮਰਸਰ ਸ਼ਹਿਰ ਵਸਤੇ ਤੇ ਲੈ ਕੇ ਆਏ ਹਨਾ ਤੇ ਫਿਰ ਉਹਨਾਂ ਨੇ ਕਿਹਾ ਸੀ ਠੀਕ ਐ ਤੁਸੀਂ ਲੈ ਜਾਓ ਹੋਰ ਕੀ ਕੁਝ ਇਹਦੇ ਨਾਲ ਇਹਦੇ ਨਾਲ ਸਾਡੀ ਟੀਮ ਨੇ ਦੋ ਦਿਨ ਇੱਕ ਦਿਨ ਦੇ ਵਿੱਚ ਲਗਾਤਾਰ ਬਿਨਾ ਨੀਂਦ ਤੋਂ ਇਵਨ ਭੁੱਖੇ ਲੱਗੇ ਸੀ ਛੋਟੇ ਛੋਟੇ ਬੱਚੇ ਵੀ ਨਾਲ ਲੱਗੇ ਸੀ ਛਵਾਰ ਕਿਟਸ ਤਿਆਰ ਕੀਤੀਆਂ ਪਹਿਲੀ ਕਿਟ ਮੈਡੀਕਲ ਆ ਪੈਰਾਸੈਟਮੋਲ ਆ ਐਂਟੀ ਅਲਰਜੈਂਸ ਆ ਜਿੰਨੇ ਵੀ ਦਵਾਈਆਂ ਚਾਹੀਦੀਆਂ ਡਿਟੋਲ ਹੋ ਗਿਆ ਹਰ ਚੀਜ਼ ਜਿਹੜੀ ਮੈਡੀਸਿਨ ਨਾਲ ਰਿਲੇਟਡ ਆ ਟੂਥ ਬਰਸ਼ ਟੂਥਪੇਸਟ ਹਾਈਜੀਨ ਵਾਸਤੇ ਠੀਕ ਹੈ ਸੈਕੰਡ ਹੈਗਾ ਬਿਲਕੁਲ ਸੈਨੇਟਰੀ ਚੀਜ਼ਾਂ ਜਿਹੜੇ ਬੀਬੀਆਂ ਨੂੰ ਚਾਹੀਦੀਆਂ ਸੈਨੇਟਰੀ ਪੈਡਸ ਹੋ ਗਏ ਫਿਰ ਬੱਚਿਆਂ ਦੇ ਡਾਈਪਰਸ ਹੋ ਗਏ ਫਿਰ ਇੱਕ ਕਿਟ ਤਿਆਰ ਕੀਤੀ ਜਿਸ ਚ ਸਿਰਫ ਆਪਣੇ ਸਰੀਰ ਨੂੰ ਸਫਾਈ ਵਾਸਤੇ ਟਾਵਲ ਹੋ ਗਿਆ ਡਿਟੋਲ ਹੋ ਗਿਆ ਵੈਟ ਵਾਈਪਸ ਹੋ ਗਏ ਸ਼ੈਂਪੂ ਕੰਡੀਸ਼ਨਰ ਇਹੋ ਜਿਹੀ ਚੀਜ਼ਾਂ ਜਿਹਦੇ ਬਾਰੇ ਕਈ ਸੋਚਦੇ ਨਹੀਂ ਪੱਗਾਂ ਦੇ ਪਿੰਨਾ ਤੱਕ ਅਸੀਂ ਰੱਖੀਏ ਵੀ ਸਰਦਾਰਾਂ ਤੇ ਪੱਗਾਂ ਦੀ ਪਿੰਨਾ ਬਖਸੂਏ ਬੀਬੀਆਂ ਵਾਸਤੇ ਕਿੰਨੇ ਕਿੰਨੇ ਕੀ ਚੀਜ਼ਾਂ ਨੇਲ ਕਟਰ ਹੋ ਗਿਆ ਐਦਾਂ ਦੀਆਂ ਚੀਜ਼ਾਂ ਅਸੀਂ ਚਾਰ ਕਿਟਸ ਤਿਆਰ ਕੀਤੀਆਂ ਤੇ ਅੱਗੇ ਵੀ ਜੇ ਲੋੜ ਆ ਤੇ ਸਾਨੂੰ ਦੱਸਿਓ ਜ਼ਰੂਰ ਮੈਡੀਕਲ ਦੀ ਫੈਸਿਲਿਟੀ ਜਿੰਨੀ ਹੋ ਸਕਦੀ ਅੱਜ ਸੇਵਾ ਆਈ ਮੈਨੂੰ ਉਹਨਾਂ ਨੇ ਕਿਹਾ ਇਹ ਸੇਵਾ ਤੋਂ ਬਾਅਦ ਹਜ਼ਾਰ ਪੈਡ ਤੇ ਹਜ਼ਾਰ ਡਾਈਪਰ ਤੁਸੀਂ ਲੈ ਜਾਓ ਸਾਡੀ ਫਾਰਮੇਸੀ ਤੋਂ ਤੇ ਉਹਨਾਂ ਨੇ ਵੀ ਸੇਵਾ ਕੀਤੀ ਆ ਤੇ ਸੈਨੀਟਾਈਜ਼ਿੰਗ ਜਿੰਨਾ ਹੋ ਸਕਦਾ ਕਿਉਂਕਿ ਬਿਮਾਰੀਆਂ ਜਿਵੇਂ ਵੀਰ ਜੀ ਨੇ ਕਿਹਾ ਬਿਮਾਰੀਆਂ ਤੇ ਲੱਗਣੀਆਂ ਮਹਾਰਜ ਕਿਰਪਾ ਕਰੇ ਨਾ ਲੱਗਣ ਪਰ ਜੇ ਬਾਈ ਚਾਂਸ ਇਹ ਚੀਜ਼ਾਂ ਜਿੰਨਾ ਸੈਨੀਟਾਈਜ਼ ਕਰਕੇ ਮਾਸਕ ਵੀ ਅਸੀਂ ਪਾਏ ਕਰਾਂਗੇ ਉਹਨਾਂ ਹੀ ਅਸੀਂ ਬਚਾਂਗੇ ਬਿਮਾਰੀਆਂ ਤੋਂ ਤੇ ਰਾਸ਼ਨ ਦੀ ਸੇਵਾ ਤੇ ਬਹੁਤ ਹੋ ਰਹੀ ਇਸ ਕਰਕੇ ਸਾਨੂੰ ਫੋਨ ਸਪੈਸ਼ਲਾਈਸ ਸੀ ਰਾਸ਼ਨ ਵੀ ਲੈ ਕੇ ਆਉਣ ਲੱਗੇ ਸੀ ਉਹਨਾਂ ਨੇ ਕਿਹਾ ਲੰਗਰ ਦੀ ਕੋਈ ਸੇਵਾ ਨਾ ਕਰੋ ਮੈਡੀਕਲ ਬੀਬੀਆਂ ਦੇ ਜਿਹੜੇ ਸੈਨੀਟਰੀ ਤੇ ਬੱਚਿਆਂ ਦੇ ਡਾਈਪਰ ਬੱਚਿਆਂ ਦਾ ਸਮਾਨ ਵੀ ਲੱਗ ਗਿਆ ਬੱਚੇ ਵਾਸਤੇ ਜੌਨਸਨ ਦਾ ਬੇਬੀ ਪਾਊਡਰ ਵੀ ਹੈ ਹਿਮਾਲਿਆ ਦਾ ਬੇਬੀ ਮਾਲਿਸ਼ ਵਾਲੇ ਵਾਸਤੇ ਤੇਲ ਖਲਚੀਆਂ ਇਹਨਾਂ ਦੀ ਦੁਕਾਨ ਇਹਨਾਂ ਨੇ ਟਾਊਲਸ ਵੀ ਪੈਕ ਕਰਕੇ ਰੱਖੇ ਆ ਸੋ ਜਿੰਨਾ ਹੋ ਸਕਿਆ ਮਹਾਰਾਜ ਨੇ ਕਰਵਾਇਆ